ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਝੋਨੇ ਦੇ ਖੇਤ ਦੀ ਵੱਟ ਤੇ ਖਲੋਤੇ ਆਂ ਤੇ ਅੱਜ ਦਾ ਵਿਸ਼ਾ ਕੀ ਹੈ ਆਪਣਾ ਕਿ ਜਿਹੜੀਆਂ ਬਾਸਮਤੀਆਂ ਜਾਂ ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਇਕੱਤੀ, ਸਾਵਾ ਪਝੱਤਰ, ਇੱਕ ਸੌ ਦਸ, ਰਾਜਾ ਗੋਲਡ ਇੱਕ ਸੌ ਅਠਾਸੀ, ਇੱਕ ਸੌ ਪੰਤਾਲੀ, ਜਿਹੜੀਆਂ ਲੰਮੇ ਸਮੇਂ ਵਾਲੀਆਂ ਵੈਰਾਈਟੀਆਂ, ਐਵਰੇਜ ਇੱਕ ਸੌ ਚਾਲੀ ਦਿਨ ਵਾਲੀਆਂ ਵੈਰਾਈਟੀਆਂ ਸੀ, ਬਿਲਕੁਲ ਨਿਸਾਰੇ ਦੇ ਕੰਢੇ ਤੇ ਆ ਕੇ ਖਲੋਤੀਆਂ ਤੇ ਐਸ ਸਟੇਜ ਤੇ ਤੁਹਾਡੇ ਕੋਲੋਂ ਉਚੇਚਾ ਧਿਆਨ ਮੰਗਦੀਆਂ। ਮੈਂ ਉਚੇਚਾ ਧਿਆਨ ਕਿਉਂ ਕਿਹਾ ਕਿ ਲਗਾਤਾਰ ਪਿਛਲੇ ਪੈਂਤੀ ਚਾਲੀ ਦਿਨ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਸਵੇਰੇ, ਸ਼ਾਮੀ, ਰਾਤ ਨੂੰ, ਦੁਪਹਿਰੇ ਲਗਾਤਾਰ ਹੀ ਬਾਰਿਸ਼ ਹੁੰਦੀ ਰਹੀ ਹੈ। ਕੁਝ ਕਿਸਾਨਾਂ ਨੇ ਵਿੱਚੋਂ ਟਾਈਮ ਕੱਢ ਕੇ ਆਪਣੀਆਂ ਅਗੇਤੀਆਂ ਵੈਰਾਈਟੀਆਂ ਨੂੰ ਸਪਰੇਆਂ ਕਰ ਲਈਆਂ, ਕੁਝ ਕਿਸਾਨਾਂ ਦੇ ਕੋਲੋਂ ਹਾਲੇ ਵੀ ਸਪਰੇਆਂ ਨਹੀਂ ਹੋਈਆਂ ਜਾਂ ਉਹਨਾਂ ਦਾ ਧਿਆਨ ਨਹੀਂ। ਵੇਖੋ, ਜਿਸ ਖੇਤ ਦੇ ਕੰਢੇ ਤੇ ਮੈਂ ਖਲੋਤਾ ਹਾਂ, ਇਹਦਾ ਪੈਪ ਬਿਲਕੁਲ ਭਰਨ ਡਿਆ ਹੈ, ਗੋਬ ਬਿਲਕੁਲ ਝੋਨਾ ਭਰਨ ਡਿਆ ਹੈ। ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨੇ ਝੋਨੇ ਨੇ ਕਾਫੀ ਵਧੀਆ ਤਰੀਕੇ ਦੇ ਨਾਲ ਬਾਹਰ ਆਉਣਾ ਸ਼ੁਰੂ ਹੋ ਜਾਣਾ। ਪੂਰਾ ਪੈਪ ਮੋਟਾ ਹੋਇਆ, ਅੰਦਰ ਮੁੰਜ਼ਰ ਦੀ ਬਣਤਰ ਆਕਾਰ ਆਪਾਂ ਨੂੰ ਵੇਖ ਰਿਹਾ। ਸੋ ਕਿਸਾਨ ਭਰਾਓ, ਆਪਾਂ ਕਰ ਕੀ ਸਕਦੇ ਹਾਂ? ਵੇਖੋ, ਜੇ ਤੇ ਆਪਾਂ ਇਨਵੈਸਟਮੈਂਟ ਲਾਉਣੀ ਹੈ ਵੀ ਆਪਾਂ ਖਰਚਾ ਕਰਨਾ, ਤੇ ਇਹਨੂੰ ਦੋ ਸਟੇਜਾਂ 'ਚ ਵੰਡ ਕੇ ਸਪਰੇਆਂ ਕਰ ਸਕਦੇ ਹਾਂ। ਇੱਕ ਪਹਿਲੀ ਵੀ ਆਪਾਂ ਇਹਨੂੰ ਨਿਊਟ੍ਰੀਸ਼ਨ ਦੇ ਦਈਏ ਤੇ ਹਲਕਾ ਜਿਹਾ ਨਾਲ ਕੋਈ ਇਨਸੈਕਟੀਸਾਈਡ ਪਾ ਦਈਏ। ਨਿਊਟ੍ਰੀਸ਼ਨ ਦੇ ਵਿੱਚ ਕੀ ਹੋਏਗਾ ਵੀ ਆਪਾਂ ਇਹਨੂੰ ਪੋਟਾਸ਼, ਬੋਰਨ, ਕੈਲਸ਼ੀਅਮ ਵਗੈਰਾ ਦੀ ਸਪਰੇਅ ਕਰ ਸਕਦੇ ਹਾਂ, ਜਿਹਦੇ ਬੜੇ ਬੜੇ ਵਧੀਆ ਮਾਰਕੀਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸੋਰਸ ਆਉਂਦੇ ਆ। ਜਿਹੜੀ ਮਾਰਕੀਟ 'ਚ ਤੁਸੀਂ ਹੈਗੇ ਜੇ, ਉਸ ਮਾਰਕੀਟ ਦੇ ਵਿੱਚੋਂ ਕਿਸੇ ਚੰਗੇ ਦੁਕਾਨਦਾਰ ਦੇ ਨਾਲ ਜਾਂ ਜਿਹੜੇ ਦੁਕਾਨਦਾਰ ਦੇ ਨਾਲ ਤੁਸੀਂ ਜੁੜੇ ਜੇ, ਉਸ ਦੁਕਾਨਦਾਰ ਦੇ ਨਾਲ ਬਹਿ ਕੇ ਸਲਾਹ ਕਰ ਸਕਦੇ ਜੇ, ਭਾਜੀ ਸਾਡਾ ਝੋਨਾ ਅੱਠ ਤੋਂ ਦਸ ਦਿਨ ਦੇ ਵਿੱਚ ਵਿੱਚ ਨਿਸਰਨ ਵਾਲਾ ਜਾਂ ਬਿਲਕੁਲ ਨਿਸਰਨ ਦੇ ਕੰਢੇ ਤੇ ਹੈ, ਆਪਾਂ ਕੋਈ ਨਿਊਟ੍ਰੀਸ਼ਨ ਕਰ ਸਕਦੇ ਹਾਂ। ਤੁਸੀਂ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ, ਜ਼ੀਰੋ ਜ਼ੀਰੋ ਪੰਜਾਹ, ਇਹ ਹਾਰਡਕੋਰ ਫਰਟੀਲਾਈਜ਼ਰ ਬੇਸ ਤਿੰਨੇ ਪ੍ਰੋਡਕਟ ਆਉਂਦੇ ਆ। ਇਹਨਾਂ ਚੋਂ ਕੋਈ ਇੱਕ ਪ੍ਰੋਡਕਟ ਆਪਣੇ ਖੇਤ ਦੇ ਹਾਲਾਤ ਦੇ ਅਨੁਸਾਰ ਪਾ ਸਕਦੇ ਜੇ। ਉਸ ਤੋਂ ਬਾਅਦ ਚ ਤੁਸੀਂ ਜ਼ੀਰੋ ਨੌ ਛਿਆਲੀ ਲੈ ਸਕਦੇ ਜੇ, ਵੀ ਸੌ ਲੈ ਸਕਦੇ ਜੇ, ਨਿਊਟਰੀਫਾਈਟ ਲੈ ਸਕਦੇ ਜੇ, ਐਫ ਐਮ ਸੀ ਦਾ ਲੀਜੈਂਟ ਆਉਂਦਾ ਪੋਟਾਸ਼ ਬੇਸ ਪ੍ਰੋਡਕਟ, ਤੁਸੀਂ ਉਹ ਲੈ ਸਕਦੇ ਜੇ। ਕਈਆਂ ਕਿਸਾਨ ਭਰਾਵਾਂ ਨੂੰ ਮਿੱਲਾਂ ਦੇ ਵਿੱਚੋਂ ਬੜੇ ਬੜੇ ਸੌਦੇ ਮਿਲੇ ਹੁੰਦੇ ਆ। ਤੁਹਾਨੂੰ ਕੋਈ ਮਿੱਲ ਦੇ ਵਿੱਚੋਂ amino acid base, seaweed base ਕੋਈ ਪ੍ਰੋਡਕਟ ਮਿਲਿਆ ਹੈ, ਐਸ ਸਟੇਜ ਤੇ ਤੁਸੀਂ ਪਾਓਗੇ ਤੇ ਉਹ ਵੀ ਤੁਹਾਡਾ ਫਾਇਦਾ ਕਰੇਗਾ। ਜਿਨ੍ਹਾਂ ਨੇ ਥੱਲੇ ਕੀੜੇ ਮਾਰ ਦਵਾਈ ਕੋਈ ਪਾਈ ਸੀ, ਉਹਨਾਂ ਦੇ ਖੇਤ ਸਾਫ਼ ਹੈ। ਜਿਨ੍ਹਾਂ ਨਹੀਂ ਸੀ ਪਾਈ, ਉਹਨਾਂ ਦੇ ਖੇਤ ਦੇ ਵਿੱਚ ਸੁੱਕੀਆਂ ਗੋਭਾਂ ਨਿਕਲਣੀਆਂ ਸ਼ੁਰੂ ਹੋ ਗਈਆਂ। ਜਿੱਦਾਂ ਮੈਂ ਇੱਥੇ ਵੇਖ ਰਿਹਾ ਸੀ, ਗੋਭ ਸੁੱਕੀ ਸੀ, ਜਿਸ ਤਰ੍ਹਾਂ ਇੱਕ ਆਹ ਹੈ, ਇਹ ਕਿਸੇ ਚੀਜ਼ ਨੇ ਕੱਟੀ ਹੈ, ਇਹ ਗੋਭ ਦੀ ਨਹੀਂ ਹੈ, ਆਹ ਫਿਰ ਗੋਭ ਦੀ ਹੈ। ਮਤਲਬ ਖੇਤ ਦੇ ਵਿੱਚ ਗੋਭ ਦੀ ਸੁੰਡੀ ਨੇ ਕੀ ਨੁਕਸਾਨ ਕੀਤਾ, ਉਹ ਵੀ ਤੁਹਾਨੂੰ ਵੇਖਣਾ ਸ਼ੁਰੂ ਹੋ ਗਿਆ। ਕੈਮਰਾਮੈਨ ਸਾਹਿਬ, ਨੇੜੇ ਆਇਓ। ਇੱਕ ਆ ਮੱਖੀ ਹੈ ਜਿਹਨੇ ਹੁਣ ਖੇਤਾਂ ਦੇ ਵਿੱਚ ਨਵੇਂ ਸਿਰਿਓਂ ਐਗਜ਼ ਡਿਵੈਲਪ ਕਰਨੇ ਸ਼ੁਰੂ ਕਰਤੇ ਹੈ। ਖੇਤ ਦੇ ਵਿੱਚ ਮੈਨੂੰ ਕਾਫੀ ਜਗ੍ਹਾ ਇਹ ਮੱਖੀ ਦਿਖ ਰਹੀ ਹੈ। ਠੀਕ ਹੈ ਜੀ। ਨਿਊਟ੍ਰੀਸ਼ਨ ਵਾਲੀ ਸਪਰੇਅ ਤੋਂ ਬਾਅਦ ਚ ਜਾਂ ਨਿਊਟ੍ਰੀਸ਼ਨ ਵਾਲੀ ਸਪਰੇਅ ਦੇ ਨਾਲ ਤੁਸੀਂ ਸੁੰਡੀ ਵਾਲੀ ਸਪਰੇਅ ਗੋਭ ਦੀ ਸੁੰਡੀ ਨੂੰ ਕਵਰ ਕਰਨ ਲਈ ਜਾਂ ਆਉਣ ਵਾਲੇ ਪੰਦਰਾਂ ਦਿਨ ਆਪਣੇ ਖੇਤ ਨੂੰ ਸੁੰਡੀ ਤੋਂ ਪ੍ਰੋਟੈਕਟ ਕਰਨ ਦੇ ਲਈ ਸੁੰਡੀ ਦੀਆਂ ਦਵਾਈਆਂ ਦੇ ਵਿੱਚ ਬੈਂਜ਼ੂਏਟ ਨਾਂ ਦਾ ਪੰਜ ਪਰਸੈਂਟ ਹੁੰਦਾ, ਮੈਕਟਨ ਬੈਂਜ਼ੂਏਟ, ਉਹਨੂੰ ਪਾ ਸਕਦੇ ਜੀ ਇੱਕ ਸੌ ਪੱਚੀ ਗ੍ਰਾਮ। ਉਹਦੇ ਨਾਲ ਤੁਸੀਂ ਦੋ ਸੌ ਐਮ ਐਲ ਬਾਈਫੈਂਥਰੀਨ ਪਾਉਣਾ ਚਾਹੋ, ਪਾ ਸਕਦੇ ਜੀ। ਰਨੈਕਸੀਪਾਇਰ ਸੀ ਟੀ ਪੀ ਆਰ ਜਿਹਨੂੰ ਕਹਿ ਦਿੰਦੇ, ਕੋਰਾਜਨ ਵੀ ਕਹਿ ਦਿੰਦੇ, ਉਹਨੂੰ ਤੁਸੀਂ ਪਝੱਤਰ ਐਮ ਐਲ ਦੀ ਡੋਜ਼ ਤੇ ਆਪਣੇ ਖੇਤ ਦੇ ਵਿੱਚ ਗੋਭ ਦੀ ਸੁੰਡੀ ਨੂੰ ਮਾਰਨ ਲਈ ਤੇ ਅਗਲੇ ਪੰਦਰਾਂ ਦਿਨ ਆਪਣੇ ਖੇਤ ਨੂੰ ਸੁੰਡੀਆਂ ਤੋਂ ਪ੍ਰੋਟੈਕਟ ਕਰਨ ਲਈ ਉਹ ਪਾ ਸਕਦੇ ਜੀ। ਅਡਾਮਾ ਦਾ ਬੈਰਾਜ਼ਾਈਡ ਅਚੂਕ, ਅਚੂਕ ਮੈਂ ਕਿਉਂ ਕਿਹਾ ਹੈ ਵੀ ਪਿਛਲੇ ਸਾਲਾਂ ਦੇ ਵਿੱਚ ਜਦੋਂ ਬੜੇ ਬੜੇ ਵੱਡੇ ਸੁੰਡੀ ਦੇ ਹਮਲੇ ਹੋਏ ਸੀ, ਉਦੋਂ ਉਹਨੇ ਸਾਰੀਆਂ ਸੁੰਡੀਆਂ ਤੁਹਾਨੂੰ ਗੋਭ ਤੇ ਪੱਤਾ ਲਪੇਟਦੀਆਂ ਰੋਕ ਦਿੱਤੇ ਸੀ। ਚਾਰ ਸੌ ਐਮ ਐਲ ਦੀ ਡੋਜ਼ ਤੇ ਉਹਨੂੰ ਪਾ ਸਕਦੇ ਜੇ। ਸਜੈਂਟਾ ਦਾ ਐਨਸੀਪੀਓ ਬਹੁਤ ਮਹਿੰਗਾ ਪ੍ਰੋਡਕਟ ਹੈ, ਉਹਨੂੰ ਪਾ ਸਕਦੇ ਜੇ। ਇਹਦਾ ਬਾਸਫ ਦੇ ਦੋ ਪ੍ਰੋਡਕਟ ਬੜੇ ਵਧੀਆ ਆਉਂਦੇ ਆ। ਯਾਰ, ਉਹ ਕਿਹੜਾ ਹੈ, ਸਤਾਰਾਂ ਚੌਂਤੀ ਐਮ ਐਲ ਦੀ ਡੋਜ਼ ਤੇ ਪ੍ਰੋਡਕਟ ਇੱਕ ਵਿਕਦਾ ਬਾਸਫ ਦਾ?
ਅਮਿਊਨਟ।
ਅਮਿਊਨਟ ਨਹੀਂ, ਮੱਕੀ ਤੇ ਵੀ ਪੈਂਦਾ ਸੀ ਉਹ। ਇਫੀਕੌਨ ਜਾਂ ਇਫੀਕੌਨ ਤੇ ਦੂਜਾ ਹੈ। ਚਲੋ ਖੈਰ, ਮੈਂ ਵੀਡੀਓ ਦੇ ਵਿੱਚ ਉਹਦੀਆਂ ਫੋਟੋਆਂ ਲਾ ਦੂੰਗਾ ਵੀ ਉਹਦੇ ਵੀ, ਬਾਸਫ ਦੇ ਵੀ ਦੋ ਪ੍ਰੋਡਕਟ ਸੁੰਡੀ ਲਈ ਬੜੇ ਵਧੀਆ, ਜਿਨ੍ਹਾਂ ਦੀ ਏਜ ਬਹੁਤ ਲੰਮੀ ਹੈ, ਪੰਦਰਾਂ ਤੋਂ ਵੀਹ ਵੀਹ ਦਿਨ ਸੁੰਡੀ ਦਾ ਕੰਟਰੋਲ ਕਰ ਜਾਂਦੇ ਆ। ਸੈਕਿੰਡ ਸਟੈਪ ਹੈ ਵੀ ਇਹ ਝੋਨਾ ਬਿਲਕੁਲ ਨਸਾਰੇ 'ਚ ਹੈ ਤੇ ਇਹਨੂੰ ਤੇਲਾ ਵੀ ਆ ਗਿਆ ਤੇ ਇਹਦੇ ਵਿੱਚ ਸੀਥ ਬਲਾਈਟ ਵੀ ਹੈਗੀ ਹੈ। ਤੇਲੇ ਨੂੰ ਤੇ ਸੀਥ ਬਲਾਈਟ ਰੋਕਣ ਲਈ ਸੀਥ ਬਲਾਈਟ ਰੋਕਣ ਲਈ ਆਪਾਂ ਪ੍ਰੋਪੀਕੋਨਾਜ਼ੋਲ ਵੀ ਪਾ ਸਕਦੇ ਹਾਂ, ਟੈਬੂਕੋਨਾਜ਼ੋਲ ਵੀ ਪਾ ਸਕਦੇ ਹਾਂ। ਟੈਬੂਕੋਨਾਜ਼ੋਲ ਤੁਹਾਨੂੰ E C, S C, W D G ਤਿੰਨਾਂ ਫਾਰਮੂਲੇਸ਼ਨਾਂ ਦੇ ਵਿੱਚ ਮਾਰਕੀਟ ਚੋਂ ਮਿਲ ਜੂਗਾ। ਉਸ ਤੋਂ ਬਾਅਦ ਤੁਸੀਂ ਕੰਬੀਨੇਸ਼ਨ 'ਚ ਜਾਣਾ, ਯੋਕਸੀ ਟੈਬੂ ਦਾ ਕੰਬੀਨੇਸ਼ਨ ਪਾ ਸਕਦੇ ਜੇ, ਡਾਈਫਨਕੋਨਾਜ਼ੋਲ ਤੇ ਯੋਕਸੀਸਟ੍ਰੋਬਨ ਦਾ ਕੰਬੀਨੇਸ਼ਨ ਪਾ ਸਕਦੇ ਜੇ। ਇਹ ਸਾਰੇ ਹੀ ਪ੍ਰੋਡਕਟ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਸਸਤੇ ਹੋਏ ਜੇ। ਮਾਪ ਤੋਲ ਕਰਕੇ, ਆਪਣੇ ਦੁਕਾਨਦਾਰ ਨਾਲ ਬਹਿ ਕੇ, ਆਪਣੀ ਮਾਰਕੀਟ ਦੇ ਵਿੱਚੋਂ ਪੁੱਛ ਪੜਤਾਲ ਕਰਕੇ ਪੱਕੇ ਬਿੱਲ ਤੇ ਇਹ ਮਟੀਰੀਅਲ ਲਿਓ। ਮਹਿੰਗੇ ਸੌਦੇ, ਮਹਿੰਗੇ ਟੈਕਨੀਕਲ ਜਿਹੜੇ ਵਿੱਚ, ਉਹਦੇ ਵਿੱਚ ਬਾਸਫ ਦਾ ਮੋਬੀਲੀਆ, ਬੜਾ ਵਧੀਆ ਕੰਮ ਕਰਦਾ ਹੈ ਪ੍ਰੋਡਕਟ। ਕਈ ਥਾਈਂ ਕਿਸਾਨ ਭਰਾਵਾਂ ਦੇ ਫੋਨ ਆਏ ਆ ਵੀ ਸਾਡੇ ਝੋਨੇ ਦੀਆਂ ਉੱਪਰੋਂ ਨੋਕਾਂ ਜਿਹੜੀਆਂ ਖੱਟੀਆਂ ਹੋਣੀਆਂ ਸ਼ੁਰੂ ਹੋਈ ਦੀਆਂ, ਟਿਮਕਣੇ ਬਣਨੇ ਸ਼ੁਰੂ ਹੋ ਗਏ ਆ। ਉਹ ਸਿਲੈਕਸ਼ਨ ਕਰੋਗੇ ਤੇ ਮੇਰੇ ਖਿਆਲ ਦੇ ਨਾਲ ਬਲਾਸਟ ਰੋਗ ਦਾ ਹਮਲਾ ਵੀ ਕਈ ਕਈ ਥਾਈਂ ਨਜ਼ਰ ਆਉਣਾ ਸ਼ੁਰੂ ਹੋ ਗਿਆ। ਸੀਥ ਬਲਾਈਟ ਤੇ ਬਲਾਸਟ ਨੂੰ ਰੋਕਣ ਲਈ ਟਾਟਾ ਦਾ ਬਹੁਤ ਸ਼ਾਨਦਾਰ ਪ੍ਰੋਡਕਟ ਆਉਂਦਾ ਇਆਨ, ਟਾਟਾ ਇਆਨ, ਤੁਸੀਂ ਉਹਨੂੰ ਵੀ ਪਾ ਸਕਦੇ ਜੇ।
ਸੀਥ ਬਲਾਈਟ ਲਈ ਤੇ ਝੋਨੇ ਦੇ ਨਸਾਰੇ ਤੇ ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਅਜੋਕਸੀ ਟੈਬੂ ਦਾ ਕੰਬੀਨੇਸ਼ਨ Custodia prime. ਮੈਂ ਇਹਨੂੰ ਯੋਕਸੀ ਟੈਬੂ ਤੋਂ ਬਾਹਰ ਲੈ ਗਿਆ ਕਿਉਂਕਿ ਯੋਕਸੀ ਟੈਬੂ ਤੁਹਾਨੂੰ ਦੱਸਦਾ Custodia prime micro N V technology ਦੇ ਨਾਲ ਕੰਪਨੀ ਨੇ ਇਸ ਵਾਰ ਮਾਰਕੀਟ 'ਚ ਲਿਆਂਦਾ ਹੈ। ਉਹਦੇ ਨਤੀਜੇ ਨਾਰਮਲ ਯੋਕਸੀ ਟੈਬੂ ਨੂੰ ਪੰਦਰਾਂ ਤੋਂ ਵੀਹ ਪਰਸੈਂਟ ਵਧੀਆ ਆਉਂਦੇ ਜੇ ਅਸੀਂ ਚੈੱਕ ਕਰ ਲਏ ਆ, ਫਾਰਮਰ ਨੇ ਚੈੱਕ ਕਰ ਲਏ ਆ। ਹੁਣ ਮੈਂ ਤੁਹਾਨੂੰ ਵਿਖਾਉਣਾ ਇਸ ਝੋਨੇ ਦੇ ਵਿੱਚ ਜੜ੍ਹਾਂ ਦੇ ਵਿੱਚ ਆਇਆ ਤੇਲਾ। ਕੈਮਰਾਮੈਨ ਸਾਹਿਬ ਆਇਓ ਮਾੜਾ ਜਿਹਾ ਕਰਾਂ। ਆ ਵੇਖੋ ਥੱਲਿਓਂ ਝੋਨਾ ਦੋਸਤੋ, ਤੇ ਮੈਂ ਪੱਤੇ ਫੜੇ ਆ ਤੇ ਤੇਲੇ ਚੇਪੇ ਵਿੱਚ ਕਾਫੀ ਥੱਲੇ ਪੱਤੇ ਦੇ ਆ। ਮਾਰੋ ਕੈਮਰਾ ਸਾਹਿਬ, ਇੱਥੇ ਫੋਕਸ ਕਰਨਾ ਜੇ। ਆਹ ਵੇਖ ਲਓ ਜੀ, ਤੇ ਮੁੱਢ ਵੀ ਜਿਹੜੇ ਆ ਖੋਰੀ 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 ਹੋਣੇ ਸ਼ੁਰੂ ਹੋ ਗਿਆ। ਵੇਖੋ, ਇਹਨੂੰ ਕੋਈ ਸਪਰੇਅ ਨਹੀਂ ਹੋਈ ਹਲੇ ਝੋਨੇ ਨੂੰ। ਫਾਰਮਰ ਨੇ ਪਾਣੀ ਵੀ ਲਾਇਆ ਵੀ ਮੇਰਾ ਝੋਨਾ ਨਸਾਰੇ ਦੇ। ਜਿਵੇਂ ਜਿਵੇਂ ਬੂਟੇ ਮੈਂ ਫੜਦਾ ਤੇ ਥੱਲੇ ਤੇਲੇ ਕਾਫੀ ਆਉਣੇ ਸ਼ੁਰੂ ਹੋ ਜਾਂਦੇ ਡਿੱਗਣੇ। ਜਿੱਦਾਂ ਆਹ ਵੇਖੋ, ਪੂਰਾ ਖੇਤ ਤੇਲਿਆਂ ਦੇ ਨਾਲ। ਆਹ ਵੇਖੋ, ਆਹ ਵੇਖੋ ਉੱਡ ਰਹੇ। ਐ ਤੇ ਮਾਰ ਲਵ, ਆਹ ਦੇਖ ਉੱਡ ਗਿਆ, ਦਿਖਿਆ ਸੀ?
ਹਾਂਜੀ।
ਹੈ?
ਦਿਖਣ ਡੇ।
ਪੂਰੇ ਵੇਖਣ ਡੇ ਨਾ?
ਹਾਂ, ਪਾਣੀ।
ਆਹ ਲਓ ਜੀ ਵੀਰਿਓ, ਮਤਲਬ ਖੇਤ ਦੇ ਵਿੱਚ ਜਾ ਕੇ ਨਿਰੀਖਣ ਕਰਨ ਦੀ ਲੋੜ ਆ। ਹੁਣ ਜੇ ਤੇਲਾ ਆ ਗਿਆ ਤੇ ਤੇਲੇ ਦੇ ਵਿੱਚ ਤੁਸੀਂ ਪਾਈਮੈਟਰਾਜ਼ੋਨ, ਫਿਰ ਗਈ ਹੈ?
ਨਹੀਂ, ਆ ਗਏ ਸਰ।
ਚੱਲ ਰਹੀ ਵੀਡੀਓ ਨਾ?
ਹਾਂਜੀ।
ਪਾਈਮੈਟਰਾਜ਼ੋਨ ਪਾ ਸਕਦੇ ਜੇ ਇੱਕ ਸੌ ਵੀਹ ਗ੍ਰਾਮ ਦੀ ਡੋਜ਼ ਤੇ, ਡਾਈਨੋਟੀਫਰੋਨ ਪਾ ਸਕਦੇ ਜੇ ਅੱਸੀ ਤੋਂ ਸੌ ਗ੍ਰਾਮ ਦੀ ਡੋਜ਼ ਤੇ। ਦੋਵਾਂ ਚੀਜ਼ਾਂ ਦਾ ਕੰਬੀਨੇਸ਼ਨ ਅਡਾਮਾ ਨੇ ਦੇਤਾ ਬਜ਼ਾਕ ਡਬਲ ਯੂ ਡੀਜੀ ਟੈਕਨੋਲੋਜੀ ਦੇ ਵਿੱਚ, ਉਹ ਪਾ ਸਕਦੇ ਜੇ। ਬਾਸਫ ਦਾ ਵਲੈਕਸੀਓ, ਬਜ਼ਾਕ ਦਾ ਤੇ ਵਲੈਕਸੀਓ ਦਾ ਘੱਟ ਸੋ ਘੱਟ ਮਹੀਨੇ ਦਾ ਤੇਲੇ ਦੇ ਉੱਤੇ ਕੰਟਰੋਲ ਜੇ ਕਿਸਾਨ ਭਰਾਓ, ਤੇਲਾ ਵੀ ਤੁਸੀਂ ਨਾਲ ਕੰਟਰੋਲ ਕਰ ਸਕਦੇ ਜੇ। ਐਸ ਸਟੇਜ ਨੂੰ ਆਪਾਂ ਦੋ ਸਪਰੇਆਂ 'ਚ ਕਨਵਰਟ ਕਰ ਸਕਦੇ ਹਾਂ। ਪਹਿਲੀ ਨਿਊਟ੍ਰੀਸ਼ਨ ਦੀ, ਦੋ ਦਿਨ ਛੱਡ ਕੇ ਆਪਾਂ ਫੰਗੀਸਾਈਡ ਤੇ ਤੇਲੇ ਵਗੈਰਾ ਵਾਲੀ ਸਪਰੇਅ ਕਰਾ ਕੇ ਆਪਣੇ ਖੇਤ ਨੂੰ ਨਿਊਟ੍ਰੀਸ਼ਨ ਵੀ ਦੇ ਸਕਦੇ ਹਾਂ ਤੇ ਫੰਗਸ ਤੋਂ ਤੇ ਤੇਲੇ ਤੋਂ ਵੀ ਆਉਣ ਵਾਲੇ ਵੀਹ ਦਿਨ ਬਚਾ ਸਕਦੇ ਹਾਂ। ਖੇਤੀ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸਵਾਲ ਹੋਵੇ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।